ਹਾਂਜੀ, ਕੀ ਹਾਲ ਚਾਲ ਆ ਦੋਸਤੋ? ਅੱਜ ਆਪਾਂ ਕਰਨ ਜਾ ਰਹੇ ਹਾਂ ਫਿਲਮ ਸ਼ੂਟ।
ਸ਼ੂਟ ਹੋ ਰਿਹਾ ਜੀ।
ਤੇ ਵੇਖੋ ਪਹਿਲਾਂ ਕਿਵੇਂ ਹੁੰਦੀ ਆ ਤਿਆਰੀ ਸਾਡੀ, ਦਿਖਾ ਦਿਓ ਜੀ।
ਆ ਵੇਖੋ ਜੀ, ਆ ਆਪਣੇ ਸੀ ਬਾਬਾ ਜੀ ਆ ਜੀ, ਆਪਣੇ ਬਾਉਂਸਰ ਸਾਹਿਬ।
ਬਾਬਾ ਜੀ ਆ ਗਏ ਆਪਣੇ।
ਅੱਜ ਬਣ ਰਹੀ ਆ ਜੀ ਵੀਡੀਓ ਤੇ ਆ ਆਪਣੇ ਮੈਂਬਰ ਸਾਹਿਬ ਆ ਜੀ, ਆ ਵੇਖੋ, ਤੇ ਆਪਣੇ ਸੀਐਮ।
ਭੈਣ ਕਿਤੇ ਤੇਰੇ ਹੋਰ ਅਕਲ ਨਹੀਂ ਹੁੰਦੀ ਤੇਰੀ ਝਗੜਾ ਯਾਰ।
ਉਧਰ ਵੇਖ, ਆ ਦੋ ਬੈਠੇ ਬਾਬੇ ਤੇ ਆ ਜਿਉਣਾ ਮੋੜ ਦੀ ਤੋਰ ਚ ਆ ਚੁੱਕੇ ਨੇ ਸਾਡੇ ਮੈਂਬਰ ਸਾਹਿਬ। ਮੈਂਬਰ ਸਾਹਿਬ ਤੋਰ ਵੇਖੋ ਮੈਂਬਰ ਦੀ।
ਕਿਹਨੇ ਫੜਾਇਆ ਤੈਨੂੰ? ਉਹ ਨਹੀਂ ਯਾਰ, ਮੈਂ ਪਾਰਕ ਜਵਾਬ ਪਾਸੇ ਸੁੱਟਣਗੇ।
ਅੱਛਾ, ਵਲੋਗ ਵੀ ਨਾਲ ਨਾਲ।
ਹੋਰ ਬਲੌਗ ਵੀ। ਮਾਨ ਸਾਹਿਬ ਜੀ ਅੱਜ ਥੱਲੇ ਬੈਠੇ ਨੇ, ਬਹੁਤ ਹੀ ਭਾਵੁਕ ਹੋ ਕੇ।
ਕੁਰਸੀ ਨਹੀਂ ਦਿੱਤੀ।
ਕੁਰਸੀ ਨਹੀਂ ਦਿੱਤੀ।
ਵਿੱਚ ਕਦ ਖੋਲੀ ਕਦ ਜਾਂਦਾ ਲੈ ਓ ਯਾਰ, ਨਹੀਂ ਯਾਰ।
ਹੈਲੋ ਏ ਯਾਰ, ਬਲੌਗ ਸੱਟ ਚਾਲੂ ਐ, ਖੁਸ਼ ਨੇ ਪਾ ਦੇਣਾ ਸੀ।
ਹੁਣ ਚੱਲ।
ਸਾਫਾ ਲੈ ਲਾ ਕੋਈ ਓਏ, ਸਾਫਾ ਲੈ ਕੇ ਥੱਲੇ ਇਹਦੇ ਵਿੱਚ ਇਹ ਪਾ ਕੇ ਨਾ ਗੁਥਲੀ ਤੇ ਥੱਲੇ ਥੱਲੇ ਛੱਡ ਲਾ ਫੇਰ ਬਣ।
ਬਸ ਐਮ ਦੇ ਹਿਸਾਬ ਨਾਲ ਅੱਜ ਆਉਣਗੇ ਸ਼ੂਟ ਵਿੱਚ। ਤੇ ਆ ਆਪਣੇ ਸਟੂਡੀਓ ਸਾਹਿਬ ਵਾਲੇ ਤੇ ਉਹ ਪਿੱਛੇ ਆਪਣੇ ਨਸ਼ੇੜੀ ਬਾਈ ਜੀ ਤੇ ਆ ਆਪਣੇ ਬੱਚਾ ਪਾਰਟੀ ਅੱਜ ਕੱਲ੍ਹ ਦੇ ਬਹੁਤ ਹੀ ਟ੍ਰੈਂਡ ਵਿੱਚ ਚੱਲ ਰਹੇ ਨੇ।
ਹਾਂ, ਰਹਿਣ ਦੇ, ਮਸਾ ਮਸਾ ਨਸ਼ੇ ਛੱਡੀ ਨਾ ਸਾਲਾ ਕਹਣਾ ਪ੍ਰਾਈਵੇਟ ਫੋਨ ਨਾ
ਆ ਵੇਖੋ ਜੀ, 20 ਦਾ ਠੰਡਾ ਲੈ ਕੇ ਆਏ ਨੇ ਬਾਈ ਜੀ ਸ਼ੂਟ ਵਿੱਚ ਤੇ ਉਹ ਆਪਣੇ ਬਾਉਂਸਰ ਸਾਹਿਬ ਜੀ ਤਿਆਰ ਕਰ ਰਹੇ ਨੇ, ਸੀਐਮ ਸਾਹਿਬ।
ਆ ਕਰ ਲਈ ਅੱਖਾਂ ਉੱਖਾਂ ਤੋਂ।
ਬਾਉਂਸਰ ਸਾਹਿਬ ਦੀ ਲੁੱਕ ਵੇਖੋ।
ਬਾਈ ਆ ਮੋਟਰਸਾਈਕਲ ਤਾਂ ਮੈਂ ਪਾਸੇ ਕਰ ਲੈ, ਤੈਨੂੰ ਪਤਾ ਯਾਰ ਵੀਡੀਓ ਬਣਾਈ ਜਾਂਦਾ।
ਆਇਆ ਠੰਡਾ ਲੈ ਆਇਆ ਵਾ ਥੋੜੇ ਥੋੜਾ ਖਾਣੀ ਥੋੜੀ ਥੋੜੀ ਪੀ।
ਵੀਡੀਓ ਬਣਾਈ। ਉਹ ਆਪਣੇ ਦਰਸ਼ਕ ਬੈਠੇ ਆ ਜੀ, ਦਰਸ਼ਕ।
ਆ ਆਪਣੇ ਬੈਠੇ ਜੀ ਬਾਬਾ ਸਾਹਿਬ ਜੀ, ਇਹਦਾ ਵੀ ਅੱਜ ਸ਼ੂਟ ਹੋਣ ਜਾ ਰਿਹਾ।
ਬੰਦੇ ਕਿੰਨੇ 2 ਲੀਟਰ ਪੈਪਸੀ ਲੈ ਆਈਏ? ਹਰ ਵਾਰ ਲੈ ਕੇ
ਸਾਰਿਆਂ ਨੂੰ ਪੁੱਠੇ ਕੰਮ ਆਪਣੇ ਮਰਜ਼ੀਆਂ ਕੋਲੇ।
ਸੀਐਮ ਸਾਹਿਬ ਜੀ ਖੜੇ ਨੇ, ਵੇਖੋ।
ਕੀ ਆਖਣਾ ਭੈਣ ਦਾ ਇਹਨਾਂ ਕੁੱਤਾ।
ਆ ਬਾਉਂਸਰ ਸਾਹਿਬ ਜੀ।
ਭੈਣ ਦੀ ਲੰਨ।
ਸਾਲਾ ਉੱਪਰ ਆਗਾ ਖਾਈ ਜਾਂਦਾ।
ਓਏ ਸਾਲਾ ਗਾਲਾਂ ਨਹੀਂ ਕੱਢੀ ਦੀਆਂ, ਗਾਲਾਂ ਕੱਢਦੇ ਯਾਰ ਵਿੱਚ। ਵੇਖੀ ਓਏ, ਇਹ ਗਾਲਾਂ ਕੱਢਦੇ ਆ, ਮੇਰੀ ਨਾ ਬਣਾ। ਆ ਬਾਬਾ ਜੀ, ਗਾਲਾਂ ਨਾ ਕੱਢੋ ਯਾਰ। ਸਾਲੇ ਤੁਹਾਡੀ ਫੋਟੋ ਵੇਖ ਕਿੱਡੀ ਘੈਂਟ ਆਈ ਹੈ, ਤੁਸੀਂ ਵਿੱਚ ਗਾਲਾਂ ਕੱਢ ਦਿੰਦੇ ਆ।
ਓਏ ਸਿੱਧੀ ਮਾਰ ਲੈ।
ਆ ਆਪਣੇ ਮੈਂਬਰ ਸਾਹਿਬ ਜੀ ਬਹੁਤ ਹੀ ਜੱਚ ਰਹੇ ਨੇ ਅੱਜ ਕੱਲ ਦੇ ਜ਼ਮਾਨੇ ਵਿੱਚ। ਲਓ ਜੀ, ਆ ਜੁੱਤੀ ਅੱਜ ਪਾ ਚੁੱਕੀ ਗਈ ਮੈਂਬਰ ਸਾਹਿਬ ਜੀ। ਆ ਵੇਖ ਲਓ, ਅੱਜ ਤਾਂ ਪੂਰੇ ਲੱਗ ਰਹੇ ਨੇ।
ਪੂਰਾ ਗੱਗੂ ਗੱਲ ਲੱਗਣ ਡਿਆ ਅੱਜ ਇਹ ਬੰਦਾ।
ਹਾਂਜੀ ਹਾਂਜੀ, ਆ ਵੇਖੋ ਜੁੱਤੀ ਪੂਰੀ ਪੈਰਾਂ 'ਚ ਪਾਈ ਹੈ ਜੀ।
ਫੋਟੋ ਕਹੀ ਵਿਖਾ।
ਆ ਗਈ ਵਿੱਚ, ਆ ਗਈ, ਆ ਗਈ ਜੀ, ਆ ਗਈ ਤੁਹਾਡੀ ਫੋਟੋ ਵਿੱਚ ਆ।
ਯਾਰ ਤੇ ਫਿਲਮ ਸ਼ੂਟ ਕਰਦੀ ਬਸ।
ਉਹ ਕਿਸੇ ਗੱਲ ਕੀਤਾ, ਉਹ ਵਿੱਚ ਕੱਟ ਕੇ ਨਾ ਸਿੱਧਾ ਕਰਨਾ।
ਇੱਧਰ ਚਾਰ ਤੇਰੇ ਆ
ਆ ਬਾਬਾ ਜੀ, ਆ ਆਪਣੇ ਸੀਐਮ ਸਾਹਿਬ।
ਜਾ ਭੈਣ ਦੀ ਲੱਤ, ਜਾ ਮੂੰਗਫਲੀ, ਜਾ ਭੈਣ।
ਆ ਦੋ ਦਰਸ਼ਕ ਹੋਰ ਆ ਚੁੱਕੇ ਆ ਜੀ ਆਪਣੇ ਪੂਰੇ ਦੇ ਪੂਰੇ।
ਉਹ ਕੋ ਬਣਾ ਲੋ, ਚਲਾ ਲੋ, ਕੁਛ ਕਰ ਲੋ।
ਅੱਜ ਤਾਂ ਤੁਸੀਂ ਵੇਖੋ ਲੁੱਕ ਪੂਰੀ ਗੱਗੂ ਗਿੱਲ ਵਾਲੀ ਲੱਗ ਰਹੀ ਏ, ਜੁੱਤੀਆਂ ਪੂਰੀਆਂ ਐਨ।
ਇੱਧਰ ਬਾਈ ਜੀ ਵਿਖਾ ਦੇ, ਇੱਧਰ ਸੰਨੀ ਦਿਓਲ। ਸੰਨੀ ਦਿਓਲ ਦੀ ਭੂਆ ਦਾ ਮੁੰਡਾ।
ਆ ਬਾਬਾ ਜੀ ਵੀ ਬਣ ਚੁੱਕੇ ਆ।
ਉਹ ਭਰਾਵਾ ਪਹਿਲਾਂ ਚੁੱਪ
ਇਹਦੇ ਤਾਂ ਲੰਗੋਟਾ
ਜਿਹੜਾ ਆਪਣਾ ਪਹਿਲਾ ਸੀਨ ਹੈਗਾ, ਉਹਨੂੰ ਪੱਠਿਆਂ 'ਚ ਵਾੜਨਾ।
ਬਾ ਫੇਰ ਨਹੀਂ ਨਿਕਲਦਾ।
ਚਲੋ ਬਣਾਓ।
ਤੇ ਨਾਲ ਇਹਦੇ ਵਾੜ ਦੇਣਾ ਬਾਬੇ ਨੂੰ।
ਓਏ ਸਹੀ ਆ, ਹੁਣ ਨਾ ਮੇਰੀ ਗੱਲ।
ਬਸ ਕਰਦਾ ਇੰਨਾ ਬਹੁਤ ਆ।
ਤੂੰ ਕਹਿਣਾ ਮਾਨ ਸਾਹਿਬ ਜੀ।
ਤੂੰ ਆਵੇ ਕਿਤੇ ਉਹ ਕਿਸੇ ਨੇ ਕੱਲਿਆ ਤਾਂ ਨਹੀਂ ਕੋਈ ਇਹਦੇ
ਸੀਐਮ ਸਾਹਿਬ।
ਤੂੰ ਕਹਿਣਾ ਮਾਨ ਸਾਹਿਬ ਜੀ ਸਰਕਾਰੀ ਫਲੱਕਸਾਂ ਲਿਖਾਈਆਂ ਸੀ, ਉਹ ਨਹੀਂ ਆਈਆਂ। ਉਹਦਾ ਹੱਲ ਕੱਢੋ।
ਉਹ ਤੇਰੀ ਭੈਣ ਹੋ ਗਈ।
ਮੈਂਬਰ ਸਾਡੀ ਟੱਟੀ ਖਾ ਗਿਆ। ਆ ਆਪਣੇ ਦੂਜਾ ਸ਼ੂਟਰ ਸ਼ੂਟ ਸਾਹਿਬ, ਉਹ ਆਪਣੇ ਦਰਸ਼ਕ, ਇਹ ਆਪਣੇ ਖੇਡਣ ਵਾਲੇ ਦੋ ਚਾਰ ਬੰਦੇ।
ਇਹਦਾ ਮੋਢਾ ਲਕੋ ਇੱਕ ਹਿਸਾਬ ਦਾ।
ਤੇ ਆ ਵੇਖੋ, ਅੱਜ ਸ਼ੂਟ ਚੱਲ ਰਿਹਾ ਬਹੁਤ ਹੀ ਤਕੜਾ। ਤੁਸੀਂ ਵੀ ਹੈਗੇ ਜੀ, ਤੁਸੀਂ ਵੀ ਸਾਰੇ ਹੈਗੇ ਜੀ, ਸਾਰੇ ਟੈਨਸ਼ਨ ਨਾ ਲਓ।
ਰੈਡੀ ਹੋ?
ਆ ਆਪਣੇ ਖੜੇ ਆ ਜੀ ਮਦਾਰੀ ਸਾਹਿਬ, ਆ ਸ਼ੂਟ ਹੋ ਰਿਹਾ।
ਉਹ ਆ ਕਿੱਧਰ ਆ ਗਏ ਹੁਣ?
ਇਹਨਾਂ ਨੂੰ ਵੀ ਲਈਏ ਵਿੱਚ ਫਿਰ। ਆ ਆਪਣੇ ਦੋ ਹੋਰ ਦਰਸ਼ਕ ਆ।
ਚੱਲ।
ਮੈਨੂੰ ਪਿੱਛੇ ਹੋਣ ਦੋ ਹਨਾ।
ਚਲੋ ਹੁਣ ਬਸ।
ਇੱਧਰ ਵੇਖ।
ਰੈਡੀ ਹੋ? ਐਕਸ਼ਨ।
ਹੋਰ ਮੈਂਬਰਾ ਕਿਵੇਂ ਆ ਫਿਰ?
ਠੀਕ ਠਾਕ ਮਾਨ ਸਾਹਿਬ।
ਨਸ਼ੇ ਪੱਤੇ ਤੋਂ ਪਰਹੇਜ ਆ ਪਿੰਡ 'ਚ?
ਪਰਹੇਜ ਹੋ ਗਿਆ ਬਹੁਤ ਮਾਨ ਸਾਹਿਬ। ਮਾਨ ਸਾਹਿਬ ਜੀ, ਉਹ ਪੱਠਿਆਂ 'ਚ ਕੀ ਹਿੱਲੀ ਜਾਂਦਾ?
ਵੇਖਾਂ ਜਾ ਕੇ ਆ ਕੀ ਪ੍ਰਜਾਤੀ ਆ।
ਫੜ ਇਹਨੂੰ ਕਿਹੜਾ? ਤਾਰ ਤਾਰ ਕੰਨ ਫੜ, ਇੱਥੇ ਲਿਆ, ਮਾਨ ਸਾਹਿਬ ਕੋਲ ਲਿਆ। ਜਾ ਚੜਾਮੇ।
ਅੱਛਾ।
ਬਾਬਾ ਕੀ ਕਰਦਾ ਸੀ ਪੱਠਿਆਂ 'ਚ ਤੂੰ? ਹੈਂ, ਕੀ ਕਰਦੇ ਆ?
ਲਿਖਾਈਆਂ ਨਹੀਂ ਜੀ ਇਹਨਾਂ ਨੇ।
ਲਿਖਾਈਆਂ ਸੀ?
ਨਹੀਂ, ਲਿਖਾਈਆਂ ਨਹੀਂ ਜੀ। ਲਿਖਾਈਆਂ ਦੀਆਂ ਫਿਰ ਤੁਹਾਡੇ ਸਾਹਮਣੇ ਨਾ ਹੁੰਦੇ।
ਹੁਣ ਬਣਾ ਦਈਏ ਫਿਰ। ਬਣਾ ਦੇ। ਖੁਸ਼ ਆ? ਚੱਲ ਕੋਈ ਨਹੀਂ ਫਿਰ, ਇਹਦਾ ਮਤਾ ਲਿਖ ਲਿਆ ਵੀ ਚੰਗਾ ਅੱਜ।
ਚੱਲ ਠੀਕ ਆ, ਲਿਖ ਲਿਆਉਂਗਾ ਜੀ।
ਠੀਕ ਆ ਫਿਰ।
ਠੀਕ ਆ ਜੀ।
ਕੱਟ ਲਾ ਦੇ।
ਮੇਰੇ ਕੋਲ ਪਈ ਆ।
ਯਾਰ ਬਾਈ, ਇਹ ਕਹਿੰਦਾ ਜੁੱਤੀ ਦੀ ਸ਼ਾਨ ਕਰ ਦੇਣਾ, ਕੀ ਚੱਕਰ ਆ?
ਇਹ ਤਾਂ
ਵਿਖਾ ਮੈਨੂੰ ਪਹਿਲਾਂ, ਗਵਾਹੀ ਬਣਦੀ ਮੇਰੀ।
ਮੇਰੇ ਨਾਲ ਪਹਿਲਾਂ ਮਿਲੇ। ਕੋਈ ਨਹੀਂ, ਆਪਾਂ ਮੇਰੇ ਕੋਲ
ਰੁਕ ਜਾ, ਰੁਕ ਜਾ। ਹੋ ਗਏ ਜੀ, ਹੋ ਗਏ।
ਤਮਲੀ ਮਾਸਟਰ ਦੀ ਬਣਾ ਦੇ।
ਬਸ ਜੀ ਆ ਮਾੜਾ
ਮੜਾ ਸਾਈਡ ਤੇ ਉਹ ਬਲੌਗ ਬਣੀ ਜਾਂਦਾ।
ਭੈਣ ਬਾਈ ਦਾ ਇਹ ਚ ਤਾਂ ਨਾ ਬੇਇੱਜ਼ਤੀ ਕਰ ਰਹੀ ਵੀ।
ਕੋਈ ਨਹੀਂ, ਕੋਈ ਨਹੀਂ, ਆਊਗੇ ਸਾਰਿਆਂ ਲਈ।
ਬਾਈ ਇੱਥੇ ਕਰ
ਇੱਧਰੋਂ ਜਿੱਥੇ ਜਿੱਥੇ ਖੜੇ ਸੀ ਉੱਥੇ ਉੱਥੇ ਹੀ ਹੋ ਜਾਓ। ਜਿੱਥੇ ਖੜੇ ਆ ਮੈਂਬਰਾਂ
ਪੈਂਟ ਪੜਵਾ ਗਿਆ ਸਾਲੇ, ਤਾਰ ਵੱਜੀ ਮੈਨੂੰ ਲੱਗਦਾ ਮੇਰੇ। ਆ ਵੀ ਓਏ ਕਿੰਨੀ ਓਏ, ਸੌ ਲੱਗੇ, ਹੁਣ ਪਤਾ ਲੱਗਾ ਹੀ।
ਪੜਵਾਈ ਫਿਰਦੇ ਤਾਂ ਪੈਰ।
ਚੱਲ ਕੋਈ ਨਹੀਂ, ਵੱਜ ਗਿਆ ਫਿਰ ਕੀ ਹੋ ਗਿਆ ਯਾਰ।
ਕੋਈ ਨੀ, ਇੱਕ ਵੱਧ ਖਵਾ ਦਾਂਗੇ।
ਤੂੰ ਆਖੀ ਯਾਰ, ਤੂੰ ਆਖੀ ਫਲੱਸ਼ਾਂ ਲਿਖਾਈਆਂ ਸੀ ਮੈਂਬਰ ਨੂੰ ਵੀ ਸਾਡੀਆਂ ਫਲੱਸ਼ਾਂ।
ਨਹੀਂ, ਤੂੰ ਕਿਉਂ?
ਐਨ।
ਇੱਧਰ ਬਾਈ ਜੀ ਵਿਖਾ ਦੇ, ਇੱਧਰ ਸੰਨੀ ਦਿਓਲ।
ਹਾਂ।
ਸੰਨੀ ਦਿਓਲ ਦੀ ਭੂਆ ਦਾ ਮੁੰਡਾ।
ਆ ਬਾਬਾ ਜੀ ਵੀ ਬਣ ਚੁੱਕੇ ਆ।
ਹਾਂ, ਇਹਦੇ ਤਾਂ ਲੰਗੋਟਾ ਜੀ ਲੋਟ।
ਉਹ ਭਰਾਵਾ ਪਹਿਲਾਂ ਸੀ। ਚੁੱਪ ਚੁੱਪ ਕਰ ਦੇ, ਬੰਦ ਕਰ, ਬੰਦ ਕਰ।
ਜਿਹੜਾ ਆਪਣਾ ਪਹਿਲਾ ਸੀਨ ਹੈਗਾ, ਉਹਨੂੰ ਪੱਠਿਆਂ 'ਚ ਵਾੜਨਾ।
ਬਾ ਫੇਰ ਨਹੀਂ ਨਿਕਲਦਾ।
ਆਇਆ
ਚਲੋ ਬਣਾਓ।
ਬੋਤਲ ਨੂੰ ਕੱਢੋ।
ਤੇ ਨਾਲ ਇਹਦੇ ਵਾੜ ਦੇਣਾ ਬਾਬੇ ਨੂੰ।
ਓਏ ਸਹੀ ਆ ਹੁਣ ਨਾ ਮੇਰੀ ਗੱਲ ਓਏ ਦਈਏ ਦੋ।
ਬਸ ਕਰਦਾ, ਇੰਨਾ ਕੁ ਬਹੁਤ ਆ।
ਕਿੰਨੇ ਛੱਡਿਆ।